ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਸ਼ਾ ਛੀਨਾ, ਅੱਡਾ ਕੁੱਕੜਾਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਏਅਰਪੋਰਟ ਵੀ ਇੱਥੋਂ ਬਿਲਕੁਲ ਲਾਗੇ ਹੀ ਆ, ਕੋਈ 3-4 ਕਿਲੋਮੀਟਰ ਦੀ ਦੂਰੀ ਤੇ ਇੱਥੋਂ ਏਅਰਪੋਰਟ ਆ ਜਿਹੜਾ। ਤੇ ਲਵਪ੍ਰੀਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3 ਮੱਝਾਂ ਤੇ 2 ਗਾਵਾਂ ਹੈ। ਕੋਈ ਤਾਜੀ ਸੂਈ ਹੈ, ਕੋਈ ਗੱਭਣ ਹੈ ਤੇ ਕੋਈ ਬੱਚੇ ਤੋਂ ਬਿਨਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ, ਵਧੀਆ। ਤੁਸੀਂ ਸੁਣਾਓ?
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮੈਂ ਕਹਿੰਦਾ ਵੀਰ ਜੀ, ਮੇਰੇ ਹਿਸਾਬ ਨਾਲ 2000 ਫੋਨ ਆਇਆ ਹੋਣਾ ਮੈਨੂੰ।
ਅੱਛਾ,
ਅੱਜ ਤੱਕ ਕੱਲ ਤੱਕ ਪੂਰੇ ਫੋਨ ਆਉਂਦੇ ਰਹੇ ਜੀ, ਬੜਾ ਹੀ ਫੋਨ ਵਰਿਆ ਜੀ।
ਠੀਕ ਹੈ। ਵੀਡੀਓ ਪਾਈ ਨੂੰ ਵੀ ਕਾਫੀ ਦਿਨ ਹੋ ਗਏ ਸੀ ਜੀ।
ਆ ਵੀਡੀਓ ਨੂੰ 6 ਦਿਨ ਹੋ ਗਏ ਅੱਜ, 6-7 ਦਿਨ।
ਠੀਕ ਹੈ, ਤੇ ਪੂਰਾ ਮਤਲਬ ਰੌਣਕ ਲੱਗੀ ਰਹੀ ਗਏ ਤੇ ਉਹਦਾ ਰੇਟ ਵੀ ਬੜੇ ਜਾਇਜ਼ ਪਾਏ ਸੀ, ਅੱਜ ਵੀ ਜਾਇਜ਼ ਹੀ?
ਬੜਾ ਬੜਾ ਹੀ ਫੋਨ ਆਇਆ ਜੀ ਵੀਰ ਜੀ। ਰੇਟ ਜਾਇਜ਼ ਹੀ ਨਾ ਫਿਰ, ਝੋਟੀਆਂ ਸੋਹਣੀਆਂ ਸੀ ਤੇ ਰੇਟ ਜਾਇਜ਼ ਹੀ।
ਠੀਕ ਹੈ, ਤੇ ਅੱਜ ਵੀ ਛੋਟੇ ਰਹਿਣਗੇ ਭਾ?
ਅੱਜ ਵੀ ਛੋਟੇ ਹੀ ਰਹਿਣਗੇ ਭਾ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਆਪਣਾ ਹਰਸ਼ਾ ਛੀਨਾ, ਅੱਡਾ ਕੁੱਕੜਾਂ ਵਾਲਾ ਹੀ ਵੱਜਦਾ ਆਪਣਾ, ਤੇ ਲਾਗੇ ਆਪਣੇ ਆ ਇੰਡੀਅਨ ਆਇਲ ਦਾ ਪੰਪ ਆ।
ਹਾਂਜੀ, ਠੀਕ ਹੈ, ਨਾਲ ਹੀ ਪੰਪ ਆ ਹਨਾ, ਤੇ ਬਾਕੀ ਏਅਰਪੋਰਟ ਵੀ ਲਾਗੇ ਹੀ ਆ।
ਹਾਂਜੀ ਹਾਂਜੀ। ਤੇ ਏਅਰਪੋਰਟ ਇਹ ਤੋਂ 5 ਕਿਲੋਮੀਟਰ ਜੀ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 9781774281।
ਠੀਕ ਹੈ ਜੀ, ਠੀਕ ਹੈ। ਤੇ ਸ਼ੁਰੂਆਤ ਪਹਿਲਾਂ ਤਾਜੀ ਸੂਈ ਮੱਝ ਵਿਖਾ ਦਈਏ।
ਇਹੋ ਕਦੋਂ ਹੁਣੇ ਅਜੇ ਸੂਈ ਆ, ਅੱਧਾ ਘੰਟਾ ਹੋਇਆ ਇਹਦੇ।
ਜੇਰ ਪਾ ਦੀ ਕਿ ਨਹੀਂ ਹਲੇ?
ਨਹੀਂ, ਅਜੇ ਪਾਈ ਨਹੀਂ, ਅੱਧਾ ਘੰਟਾ ਹੋਇਆ ਸੂਈ, ਅੱਧਾ ਘੰਟਾ।
ਅਜੇ ਜੇਰ ਪੈਣ ਵਾਲੀ ਹੈ। ਲਿਆਓ ਤੋਰੋ ਹਾਂ ਇੱਕ ਵਾਰੀ। ਕਿੰਨੇ ਕੁ ਦੁੱਧ ਵਾਲੀ ਆਏ?
ਇਹ ਤੇ 13 12 13 ਕਿਲੋ ਝੋਟੀ ਦੁੱਧ ਆਈ ਆ, ਉਹ ਦੂਜਾ ਸੂਆ ਸੂਈ।
ਠੀਕ, ਬਾਕੀ ਕੱਦ ਕਾਠ ਪੱਖੋਂ ਸਾਰੀਆਂ ਤੋਂ ਜਵਾਨ ਹੈ, ਜਿੰਨੇ ਪਸ਼ੂ ਤੁਹਾਨੂੰ ਵਿਖਾਉਣੇ ਆ ਨਾ, ਸਾਰੀਆਂ ਚ ਉੱਚਾ ਕੱਦ ਇਹਦਾ ਹੀ ਹੈ। ਤਾਜੀ ਸੂਈ ਹੈ ਜਿਹੜੀ ਅਜੇ ਹੁਣੇ।
ਇਹ ਨਵਾਈ ਨੂੰ ਵੀ ਨਹੀਂ ਵੀਰ ਜੀ, ਥਣ ਥੁਣ ਵੇਖੋ ਕਿੱਦਾਂ
ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ। ਬਾਕੀ ਥੱਲਿਆਂ ਵੀ ਚੰਗੀ ਬਣ ਗਈ ਆ। ਤੇ ਮਗਰ ਇਹਦੇ ਕੱਟੀ ਆ ਗਈ ਜੇ।
ਕੱਟੀ ਆ ਗਈ ਜੀ।
ਪੂਰੀ ਜਵਾਨ ਆ ਜਿਹੜੀ ਕੱਦ ਕਾਠ ਪਰ ਵੀਰ ਜੀ ਹੁਣਾਂ ਦੇ ਕੱਦ ਦੇ ਬਰਾਬਰ ਹੀ ਜਿਹੜੀ ਆਉਂਦੀ ਆ।
ਆਹ ਕੱਦ ਵੇਖ ਲਓ, ਇੱਧਰ ਮੈਂ ਖਲੋਤਾ ਜੀ।
ਤੇ ਆਹ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਠੀਕ ਹੈ, ਤੇ ਇਹਦਾ ਕਿੰਨਾ ਕੁ ਫਿਰ ਮੁੱਲ ਰੱਖੀਏ ਵੀਰ ਜੀ?
ਇਹਦਾ ਮੁੱਲ ਵੀਰ ਜੀ ਕਰਨ ਭਾਵੇਂ 80 ਕਰੀਏ, 85 ਕਰੀਏ, ਇਹ ਹਾਂ ਨਾ 75,000 ਦੀ ਦੇਣੀ ਆ। ਹਾਂ, 75,000 ਦੀ।
ਅੱਛਾ, ਇਹ 75,000 ਦੀ ਆ।
ਦੁੱਧ 12 13 ਕਿਲੋ ਝੋਟੀ ਚਵਾਊਗੇ ਤੇ ਹੁਣ ਤੁਹਾਨੂੰ ਪਤਾ ਸੂਸ ਆ ਚ ਆਈ ਹੈ ਤੇ ਲੱਗਣ ਦੀ।
ਆਹੋ, ਥੋੜੀ ਲੱਪੇ ਲੱਪੇ ਜਿਹਾ।
ਹਾਂਜੀ ਹਾਂਜੀ,
ਠੀਕ, ਬਾਕੀ ਚਲੋ ਕੋਈ ਫੋਨ ਲਾਵੇ ਮਾਨਤਾਨ ਤੇ ਆਪੇ ਮੌਕੇ ਤੇ ਹੋ ਜਾਊਗਾ।
ਬਸ ਮਾਨਤਾਨ ਕੋਈ
ਹੁਣ ਇੱਕ ਆ ਜਰਸੀ ਗਾਂ ਦਿਖਾ ਦਈਏ ਫਿਰ ਆਪਾਂ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਥਲੇ ਵੀਰ ਜੀ ਦੁੱਧ 11 ਕਿਲੋ ਪੱਕਾ ਲੀਟਰ ਵਾਲਾ ਹੋਊਗਾ, ਤਿਆਰ ਤਿਆਰ, ਕੋਈ ਵੰਗਾ ਨਹੀਂ ਪਾਉਣਾ, ਠੰਡੀ ਸੀਲ, ਭਾਵੇਂ ਜਿੱਦਾਂ ਮਰਜ਼ੀ ਇਹਦੇ ਥੱਲੇ ਬੈਠੇ ਰਹੋ।
ਤਿਆਰ ਜਿਹੜਾ ਮੌਕੇ ਤੇ। ਅੱਛਾ,
ਆਹ ਵੱਛੀ ਮਗਰ ਜੀ।
ਠੀਕ ਹੈ।
ਹਾਂਜੀ,
ਤੇ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਲਾ ਲਓ 12 13 ਦਿਨ ਹੋ ਹੀ ਗਏ ਜੀ। ਆ ਵੇਖ ਲਓ ਤੁਹਾਡੇ ਸਾਹਮਣੇ, ਦੁੱਧ 13 ਕਿਲੋ ਕਰ ਜੂਗੀ, 13 14 ਕਿਲੋ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਤੋਰੋ ਹਾਂ ਫਿਰ ਇੱਕ ਵਾਰੀ ਨੂੰ। 11 ਲੀਟਰ ਮੌਕੇ ਤੇ ਤਿਆਰ ਹੈ ਜਿਹੜਾ।
ਬੱਚਾ ਲਾ ਦਈਏ ਮਾੜਾ ਜਿਹਾ।
ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤਾਂ।
ਠੰਡੀ ਸੀਲ।
ਉਤਰਾ ਠੰਡੀ ਸੀਲ ਪੂਰੀ।
ਮੈਂ ਕਹਿੰਦਾ ਵੇਖੋ, ਮੈਂ ਇਦਾਂ ਧਾਰਾਂ ਮਾਰ ਦਿੰਦਾ।
ਠੀਕ ਹੈ। ਆਹ ਦੇਖ ਸਕਦੇ ਜੀ।
ਚਲੋ।
ਆ ਪਿਛਲੇ ਥਣਾਂ ਦਾ ਚਵਾ, ਅਗਲੇ ਥਣਾਂ ਦਾ ਵੀ ਚਵਾ ਦਿਖਾ ਦੇ ਕਰੀ। ਠੀਕ ਹੈ, ਹੈਗੀ ਠੰਡੀ ਧੀਰੀ ਆ ਜਿਹੜੀ।
ਮੈਂ ਕਹਿੰਦਾ ਵੀਰ ਜੀ ਕੋਈ ਵੰਗਾ ਨਹੀਂ ਪਾਉਣ ਦੀ ਲੋੜ ਤੇ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਵੇਂ ਵੀਰ ਜੀ ਜੋ ਮਰਜ਼ੀ ਕਰੀਏ, 40 ਕਰੀਏ ਜਾਂ 38 ਕਰੀਏ, 35,000 ਦੀ ਦੇ ਦਾਂਗੇ।
ਅੱਛਾ, 35,000 ਦੀ ਦੇ ਦੇਣੀ ਆ।
35 ਕਰ ਦਾਂਗੇ ਮਾਣ ਤਾਣ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਤਾਜੀ ਸੂਈ ਝੋਟੀ ਆ ਗਈ ਹੈ ਵੀ। ਕਿੰਨੇ ਦਿਨ ਹੋਏ ਸੂਈ ਨੂੰ?
ਇਹ ਪਰਸੋਂ ਦੀ ਸੂਈ ਜੇ ਵੀਰ ਜੀ, ਭਲ ਭੁੱਲ ਵੇਖ ਲਓ ਜੀ ਗਾੜੀ।
ਤੇ ਸੂਆ?
ਸੂਆ ਪਹਿਲਾ ਹੀ ਆ, ਮੂੰਹੋਂ ਚਾਰ ਦੰਦ ਆ।
ਠੀਕ ਹੈ। ਔਲ ਊਲ ਤੇ ਨਹੀਂ ਕਰਦੀ ਕੋਈ?
ਮੈਂ ਕਹਿੰਦਾ ਵੀਰ ਜੀ ਹੁਣੇ ਬੱਚਾ ਲਾ ਕੇ ਖਵਾ ਦੇਣਾ, ਇੰਨੀ ਕਰਮਾਂ ਵਾਲੀ ਆ ਨਾ ਕੱਟੀ, ਕੋਈ ਹਿਸਾਬ ਹੀ ਨਹੀਂ।
ਠੀਕ ਹੈ।
ਇੱਧਰ ਆ।
ਕਿੰਨੇ ਦੰਦ ਜੇ ਮੂੰਹ?
ਪਿਓਰ ਚਾਰ ਦੰਦ ਜੀ।
ਚਾਰ ਦੰਦ ਹੈ ਜਿਹੜੀ, ਪਿਓਰ ਮੂੰਹ ਚਾਰ ਦੰਦ ਜੀ। ਠੀਕ ਹੈ ਜੀ। ਪਹਿਲਾ ਸੂਆ ਝੋਟੀ ਸੂਈ ਆ, ਚੰਗੇ ਕੱਦ ਕਾਠ 'ਚ ਆ ਵੀ।
ਥਣ ਵੇਖਿਓ ਕਿਤੇ ਬਣਾਉਂਦੀ ਵੀਰ ਜੀ ਝੋਟੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
7 ਕਿਲੋ ਹੁਣ ਬੋਲਾ ਹੀ ਹੋਊਗਾ ਵੀਰ ਜੀ ਪਰਸੋਂ ਦੀ ਸੂਈ ਥੱਲੇ।
ਠੀਕ ਹੈ ਜੀ। ਬੱਚਾ ਕੀ ਜੇ ਮਗਰ ਵੀਰ ਜੀ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਜਿਹੜਾ ਕੱਟਾ ਵਾ। ਆਹ ਦੇਖ ਸਕਦੇ, ਕੱਟੇ ਤੇ ਹੀ ਮਿਲਦੀ ਜਿਹੜਾ।
ਮੈਂ ਕਹਿੰਦਾ ਵੀਰ ਜੀ ਲੱਤ ਨਹੀਂ ਚੁੱਕਦੀ ਕਰਮਾਂ ਵਾਲੀ, ਇੰਨੀ ਠੰਡੀ ਆ ਤੇ।
ਤੇ ਆ ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਦਿਖਾ ਰਹੀ ਵੀਰ ਜੀ ਚਵਾ ਫਿਰ ਇਹਦਾ ਆਪਾਂ। ਬਾਕੀ ਕੋਈ ਔਲ ਨਹੀਂ ਕਰਦੀ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ। ਠੀਕ ਹੈ ਜੀ। ਤੇ ਦੱਸੀਏ ਫਿਰ ਮੁੱਲ ਇਹਦਾ ਆਪਾਂ ਇੱਕ ਵਾਰੀ। ਹਵਾਨੇ ਦਾ ਪਿੱਛੋਂ ਫਿਰ ਤੋਂ ਦੇਖ ਸਕਦੇ ਜੀ। ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਝੋਟੀ ਜਿੱਦਾਂ ਕਰਤੂਤ ਹੈ ਨਾ ਜਿੱਡੀ ਝੋਟੀ ਦੀ, ਦੁੱਧ 10 ਕਿਲੋ ਹੀ ਕਰ ਜੂਗੀ।
ਹਾਂਜੀ। ਅੱਛਾ।
ਹਾਂਜੀ।
ਤੇ ਮੁੱਲ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ 65 ਕਰੀਏ, 66 ਕਰੀਏ, 60,000 ਦੀ ਦੇ ਦਾਂਗੇ।
ਹਾਂਜੀ। 60,000 ਦੀ ਚਾਰ ਦੰਦ ਝੋਟੀ ਦੇ ਦੇਣੀ ਹੈ।
60,000, ਚਾਰ ਦੰਦ ਝੋਟੀ ਦੇ ਕਰ ਦਾਂਗੇ, ਕਰ ਦਾਂਗੇ ਵੀਰ ਜੀ।
ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ? ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਹੁਣ ਇੱਕ ਆਹ ਝੋਟੀ, ਸੂਆ ਇਹਦਾ ਵੀ ਪਹਿਲਾਂ ਹੀ ਚੀਜ਼ ਆਪਦਾ?
ਇਹਦਾ ਪਹਿਲਾ ਹੀ ਸੂਆ ਜੀ।
ਠੀਕ ਹੈ।
ਗੱਭਣ ਜੇ ਕੱਢਦੀ, ਹਫਤਾ ਹਫਤਾ ਲੈ ਜੇ, 10 ਦਿਨ ਲੈ ਜੇ, ਲੈ ਜੇ।
ਠੀਕ ਹੈ।
ਇਹ ਵੀਰ ਜੀ ਪਹਿਲਾਂ ਦੱਸ ਕੇ ਦੇਣੀ ਹੈ, ਮਰਜ਼ੀ ਕਿਸੇ ਦੀ ਲਵੇ, ਮਰਜ਼ੀ ਹੈ ਤੇ ਆਪਾਂ ਨੂੰ ਕੋਈ ਇਹਦੀ ਵਿੱਚ ਨਹੀਂ, ਚੱਲ ਮੈਂ ਪਾ ਦਿੰਦੇ ਉਦਾਂ।
ਚਲੋ ਨਹੀਂ, ਇਹ ਆ ਵੀ ਗੱਲ ਦੱਸਣੀ ਚਾਹੀਦੀ ਹੈ, ਫਿਰ ਅਗਲਾ ਉਸ ਹਿਸਾਬ ਨਾਲ ਸਾਂਭ।
ਹਾਂ ਹਾਂਜੀ, ਇਹ ਇੰਨਾ ਕੁ ਭਾਰ ਵਿਖਾਉਂਦੀ ਹੈ।
ਅੱਛਾ
ਹਾਂਜੀ, ਬਾਕੀ ਅਸੀਂ ਛਿੱਕੀ ਨਹੀਂ ਜੇ ਪਾਈ, ਇਹ ਘਰ ਵਾਲਿਆਂ ਛਿੱਕੀ ਪਾ ਕੇ ਆਵਲੋ ਦਾਗ ਪੁਰਾਣੇ ਜੀ, ਉਹਨਾਂ ਦੇ ਨਿਸ਼ਾਨ ਜੇ ਲਾਉਣ ਨੂੰ ਭਾਵੇਂ ਮਹਿੰਦੀ ਵੀ ਲਾ ਦਿੰਦੇ, ਆਪਾਂ ਕਿਸੇ ਨਾਲ ਠੱਗੀ ਨਹੀਂ ਮਾਰਨੀ ਵੀਰ ਜੀ।
ਅੱਛਾ, ਨਿਸ਼ਾਨ ਜਿਹੜੇ ਪਏ ਆ। ਹਾਂਜੀ ਹਾਂਜੀ,
ਦੱਸ ਕੇ ਦੇਣੀ ਹੈ, ਕਿਸੇ ਦੀ ਮਰਜ਼ੀ ਲਵੇ, ਕਿਸੇ ਦੀ ਮਰਜ਼ੀ ਤੇ ਭਾਅ ਇਹਦਾ ਨਿੱਕਾ ਜਿਹਾ ਕਰ ਦੇਣਾ।
ਠੀਕ ਆ। ਇਹ ਆ ਵੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ, ਸਰੀਰੋਂ ਪੂਰੀ ਭਾਰੀ ਆ ਇਹ ਵੀ। ਇਹ ਆ ਵੀ ਜੇ ਕੋਈ ਵੀਰ ਸਾਂਭ ਲੂਗਾ, ਤਿਆਰ ਹੀ ਆ, ਇਹਨੇ ਸੂਣ ਚ ਵੀ ਬਹੁਤੇ ਦਿਨ ਨਹੀਂ ਖੜਨੇ।
ਥਣ ਥੁਣ ਬੜਾ ਵਧੀਆ ਐ ਕੱਢਿਆ ਹੋਇਆ,
ਕਈ ਵੀਰਾਂ ਕੋਲ ਨੁਕਸੇ ਹੁੰਦੇ ਆ, ਉਹ ਆਪਣੀ ਸਾਂਭ ਕਰ ਦਿੰਦੇ ਆ। ਤੇ ਸਰੀਰੋਂ ਪੂਰੀ ਭਾਰੀ ਝੋਟੀ ਆ ਜਿਹੜੀ ਇਹ ਵੀ।
ਪੂਰੀ ਭਾਰੀ ਝੋਟੀ ਜੇ। ਥਣ ਵਿਖਾ
ਉਸ ਤਰ੍ਹਾਂ ਇਹ ਕਿ ਰਾਜੀ ਆ ਪੂਰੀ। ਤੇ ਥਣ ਵੀ ਚੰਗਾ ਲੱਗਾ, ਥਣ ਵੀ ਹੁਣ ਤੋਂ ਹੀ ਹੱਥ ਚ ਆਉਣ ਵਾਲਾ। ਤੇ
ਬਾਕੀ ਯਾਰ ਬਣੂ ਬਣੂ ਬੜੀ ਵੀਰ ਜੀ ਅਜੇ ਥਣ ਵੇਖ ਲਓ ਕਿੰਨਾ
ਠੀਕ ਆ, ਥਣ ਦੇਖ ਸਕਦੇ ਤੇ ਰੰਗ ਦੇਖ ਕਰੀ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਝੋਟੀ ਤੇ ਹੈਗੀ ਵੀਰ ਜੀ 75-80 ਹਜ਼ਾਰ ਦੀ।
ਹਾਂਜੀ,
ਚਲੋ ਆਪਾਂ ਨੂੰ ਭਾਅ ਨਾ ਮਿਲੀ ਉਹਦੇ ਕਰਕੇ ਤੇ ਆਪਾਂ ਵੀ ਭਾਅ ਨਾ ਦੇ ਦੇਣੀ ਹੈ।
ਅੱਛਾ,
ਹੁਣ ਝੋਟੀ ਦੇ ਦਾਂਗੇ, ਜੇ ਸਵਾ ਕੇ ਵੇਚਾਂਗੇ ਫਿਰ ਤੇ ਵੇਚਾਂਗੇ 70-75 ਹਜ਼ਾਰ ਦੀ। ਹੁਣ ਝੋਟੀ ਦੇ ਦਾਂਗੇ ਹਾਂ ਨਾ 55,000 ਦੀ।
55,000 ਦੀ।
ਹਾਂਜੀ, ਕੋਈ 50 52 53 ਵਾਲਾ ਨਾ ਮੈਨੂੰ ਫੋਨ ਲਾਵੇ, ਜਿਹਨੇ 55,000 ਦੀ ਝੋਟੀ ਲੈਣੀ ਆ ਉਹ ਫੋਨ ਲਾਵੇ।
ਠੀਕ ਹੈ। ਬਾਕੀ ਇਹ ਆ ਵੀ ਝੋਟੀ ਜਵਾਨ ਵੀ ਪੂਰੀ ਆ, ਸਰੀਰੋਂ ਵੀ।
ਪੂਰੀ ਵੱਡੀ ਝੋਟੀ, ਥੱਲਿਓਂ ਬਾਨੀ ਬੜੀ ਵੇਖੋ ਕਿੱਦਾਂ ਬਣ ਰਹੀ ਆ।
ਬਸ ਕੋਈ ਹੁਣ ਹਫ਼ਤੇ ਕੁ ਦੀ ਖੇਡ ਜਿਹੜੀ ਰਹਿ ਗਈ ਇਹਦੀ ਸੂਣ ਚ।
ਹਫ਼ਤੇ ਦੀ ਖੇਡ ਆ ਵੇਖ ਲਓ,
ਤੇ ਕੋਈ ਵੀਰ ਉਸ ਹਿਸਾਬ ਨਾਲ ਆਪਣਾ ਸੋਚ ਸਮਝ ਕੇ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਲੈ ਜੇ, ਹਨਾ।
ਛੋੜ ਹੀ ਹੋਣੀ ਜੇ 100 ਰੁਪਿਆ ਸਿਰਫ। ਬਸ ਜੀ ਬਸ।
ਠੀਕ ਹੈ। ਤੇ ਇੱਕ ਗਾਂ ਰਹਿ ਗਈ, ਉਹ ਵੀ ਫਿਰ ਲਿਆਓ ਤੋਰ ਦਈਏ।
ਹੋਇਆ
ਇਹ ਬੱਚੇ ਤੋਂ ਬਿਨਾਂ ਹੀ ਜੇ?
ਇਹ ਬੱਚੇ ਤੋਂ ਬਿਨਾਂ ਜੀ।
ਕਿੰਨਾ ਦੁੱਧ ਇਹਦੇ ਕੋਲ?
ਇੱਕੋ ਦੁੱਧ ਤੇ ਹੋਊਗਾ ਜੀ 7 ਕਿਲੋ 6 ਕਿਲੋ ਪੱਕਾ ਹੀ, ਠੰਡੀ ਸੀਲ ਬੜੀ ਇਦਾਂ ਬਹਿ ਜਾਓ ਭਾਵੇਂ ਥੱਲੇ।
ਠੀਕ ਆ,
ਬਸ ਹੁਣ ਤਾਂ ਡਰਦੀ ਹੈ ਨਾ ਉਦਾਂ ਐਂ ਬਹਿ ਜਾ।
ਥੋੜਾ ਡਰਦੀ ਡਰਦੀ ਜੀ ਆ। ਆਹ ਦੇਖ ਸਕਦੇ ਹੈਗੀ ਠੰਡੀ ਧੀਰੀ ਆ।
ਚਵਾ ਚੂ ਬੜਾ ਵਧੀਆ ਲੱਗਾ ਜੀ। ਹੈ ਪਹਿਲਾ ਹੀ ਸੂਆ ਜੇ ਜੀ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਵੇਂ ਵੀਰ ਜੀ 15,000 ਕਰੀਏ, 16,000 ਕਰੀਏ, 13,000 ਦੀ ਦੇ ਦਾਂਗੇ।
13,000 ਦੀ।
ਹਜ਼ਾਰ ਇੱਕ ਹੋਰ ਮਾਨ ਕਰ ਦਾਂਗੇ, 12,000 ਦੀ ਦੇ।
ਅੱਛਾ, 12,000 ਦੀ।
6 ਕਿਲੋ ਪੱਕਾ ਦੁੱਧ ਹੋਊਗਾ, ਪਹਿਲਾ ਸੂਆ ਵੇਖੋ ਆ ਜਰਸੀ ਕ੍ਰੋਸ ਜੀ ਆ ਜਾਂਦੀ ਆ, ਦੁੱਧ ਵੀ ਚਿੱਟਾ ਜੀ ਦਾ।
ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ, ਹਨਾ,
ਬਾਕੀ ਆ ਚਾਰ ਤੇ ਸੂਈਆਂ ਜੇ, ਇੱਕੋ ਗੱਭਣ ਆ, ਉਹ ਤੁਹਾਨੂੰ ਆਪਾਂ ਦੱਸਤੀ ਆ।
ਆਪਣੀਆਂ ਇੱਕੋ ਗੱਭਣ ਆ, ਬਾਕੀ ਸਾਰੀਆਂ ਸੂਈਆਂ ਵਾ। ਆਪਣੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜੋ ਜੀ।